ਲੱਗੇ ਹੋਏ ਆ, 90% ਸੰਗਤ ਮੇਰੇ ਨਾਲ ਆ, ਜਿਨ੍ਹਾਂ ਨੇ ਮੈਨੂੰ ਬਹੁਤ ਮਾਣ ਸਨਮਾਨ ਕਰਿਆ ਨਗਰ ਨਿਵਾਸੀਆਂ ਨੇ। ਮੈਂ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੇ ਸੰਗਤ ਦਾ ਫੈਸਲਾ ਆਖਰੀ ਫੈਸਲਾ ਮੰਨੋਗੇ?
ਸੰਗਤ ਦਾ ਫੈਸਲਾ ਜਿਵੇਂ ਸੰਗਤ ਕਹੂ ਮੈਂ ਸੰਗਤ ਦੇ ਨਾਲ ਆ, ਸੰਗਤ ਤੋਂ ਬਾਹਰ ਨਹੀਂ ਮੈਂ ਹੈਗਾ।
ਤੇ ਸੰਗਤ ਤਾਂ ਜੀ ਤੁਹਾਨੂੰ ਕਹਿ ਰਹੀ ਹੈ ਵੀ ਅਸੀਂ ਰੱਖਣਾ।
ਬਸ ਜਿਵੇਂ ਸੰਗਤ ਦੀ ਮਰਜ਼ੀ ਉਵੇਂ ਆ, ਤੇ ਉਹ 10 ਬੰਦੇ ਉਹ ਨੇ ਤੇ 90% ਲੋਕ ਇੱਧਰ ਨੇ।
ਠੀਕ ਹੈ। ਹਾਂਜੀ ਵਾਹਿਗੁਰੂ ਜੀ, ਜੋ ਆਪਣਾ ਪਿੰਡ ਧੂੜ ਦੇ ਵਿੱਚ ਵਾਰੀ ਵਾਰੀ ਹੁਣ ਹਾੜੀ ਦੇ ਸੀਜ਼ਨ ਦੇ ਵਿੱਚ ਵੀ ਮੁੱਦਾ ਗਰਮਾਇਆ ਹੋਇਆ ਸੀ, ਲੇਕਿਨ ਸੰਗਤ ਨੇ ਇੱਕ ਪਾਸਾ ਕਰਤਾ, ਕੀ ਕਹੋਗੇ ਇਹਦੇ ਬਾਰੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿਣਾ ਬਾਬਾ ਜੀ ਕੀ ਹੈ ਇਹਦੇ ਬਾਰੇ, ਬਾਬਾ ਜੀ ਬਾਰੇ ਵਿਵਾਦ ਚੱਲਿਆ ਹੋਇਆ ਹੈ। ਬਾਬਾ ਜੀ ਨੂੰ ਕੁਝ ਸੰਗਤ ਜ਼ਿਆਦਾਤਰ ਰੱਖ ਕੇ ਰਾਜੀ ਹੈ, ਕੁਝ ਬੰਦੇ ਵਿੱਚ ਸੰਗਤ ਹੈ ਜਿਹੜੀ ਉਹ ਕਹਿੰਦੀ ਹੈ ਵੀ ਬਾਬਾ ਜੀ ਚਾਲੇ ਮਾਰਨ। ਉਹਦੇ ਬਾਰੇ ਹਾੜੀ ਦੇ ਸੀਜ਼ਨ ਜਿਹੇ ਬਾਅਦ ਬਾਅਦ ਚੱਲ ਰਿਹਾ ਜੀ। ਬੇਨਤੀ ਵੀ ਕੀਤੀ ਸੀ ਦੂਸਰੀ ਸੰਗਤ ਨੂੰ ਵੀ ਆਪਾਂ ਇੱਕ ਮਹੀਨਾ ਠਹਿਰ ਜਾਈਏ, ਬਹਿ ਕੇ ਹੱਲ ਲੱਭ ਕੇ ਬਾਬਾ ਜੀ ਨੂੰ ਭੇਜ ਦਾਂਗੇ ਵੀ ਆਪਾਂ ਦਾਣੇ ਸਾਂਭ ਲਈਏ। ਵਿੱਚੋਂ ਕੁਝ ਬੰਦੇ ਕਹਿੰਦੇ ਨਹੀਂ ਜੀ ਹੁਣੇ ਨਿਬੇੜਨਾ ਹੈ। ਅੱਜ ਪ੍ਰਸ਼ਾਸਨ ਆਇਆ ਹੋਇਆ ਜੀ, ਪ੍ਰਸ਼ਾਸਨ ਨੂੰ ਇਧਰੋਂ ਵੀ ਸੰਗਤ ਨੇ ਆਪਦਾ ਪੱਖ ਦੱਸਤਾ, ਉਧਰ ਗਏ ਹੋਏ ਨੇ, ਉਧਰ ਵੀ ਸੰਗਤਾਂ ਦੱਸਣਗੀਆਂ ਵੀ ਕੀ ਹੈ।
90% ਸੰਗਤ ਬਾਬਾ ਬਰਮਾ ਸਿੰਘ ਜਨਾਲ ਦੇ ਪੱਖ ਦੇ ਵਿੱਚ ਆ ਰਹੀ ਹੈ ਜੀ।
90% ਬਾਬਾ ਸਿੰਘ ਬਾਬੇ ਦੇ ਨਾਲ ਹੈ ਜੀ। ਤੇ ਆ ਕੇ ਸੰਗਤਾਂ ਮੀਡੀਆ ਨੇ ਦੇਖੀਆਂ ਵੀ ਨੇ ਉਰੇ ਸੰਗਤ ਕਿੰਨੀ ਬੈਠੀ ਹੈ, ਬੀਬੀਆਂ ਤੇ ਵੀਰ, ਤੇ ਪੰਚਾਇਤ ਮੈਂਬਰ ਵੀ ਇੱਧਰ ਹੈਗੇ ਨੇ, ਕੁਛ ਕਮੇਟੀ ਇੱਧਰ ਹੈ ਤੇ ਕੁਛ ਸੰਗਤਾਂ ਨੇ ਜਿਹੜੀਆਂ ਉੱਧਰ ਨੇ, ਉਹਦੇ ਕਰਕੇ ਬਸ ਇਹ ਸਿਲਸਿਲਾ ਚੱਲ ਰਿਹਾ ਜੀ। ਦੇਖੋ ਹੁਣ ਕਿਵੇਂ ਨਿਬੜਦਾ, ਪ੍ਰਸ਼ਾਸਨ ਗਿਆ ਹੋਇਆ ਉੱਧਰ ਗੱਲਬਾਤ ਕਰਨ।
ਹਾਂਜੀ ਬਾਬਾ ਜੀ, ਜੋ ਆਪਣਾ ਮਸਲਾ ਚੱਲ ਰਿਹਾ ਗੁਰੂ ਘਰ ਦੇ ਵਿੱਚ, ਕੀ ਕਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਮੇਂ ਸਾਡਾ ਮਸਲਾ ਨਿਬੜ ਗਿਆ ਸੀਗਾ, ਪਰ ਉਹ ਫਿਰ ਪੰਚਾਇਤੀ ਚੋਣਾਂ ਤੋਂ ਬਾਅਦ ਮਸਲਾ ਫਿਰ ਉੱਭਰ ਕੇ ਆ ਗਿਆ ਸਾਹਮਣੇ। ਸੋ ਭਾਵੇਂ ਉਧਰ ਸਰਦਾਰ ਸਤਿਗੁਰ ਸਿੰਘ ਜੀ ਸਰਪੰਚ ਸਾਹਿਬ ਬਣੇ ਆ, ਪਰ ਜਿਹੜਾ ਸੰਗਤ ਸੀ ਉਹ ਸਾਰੀ ਮੇਰੇ ਕਣੀ ਆ ਕੇ ਫੈਸਲਾ ਦੇ ਗਈ ਹੈ। ਸਰਦਾਰ ਸਤਿਗੁਰ ਸਿੰਘ ਜੀ ਉਧਰ ਪੱਖ ਪੂਰੇ ਪੂਰਾ, ਹਾਲਾਂਕਿ ਉਹਨੂੰ ਨਹੀਂ ਕਹੀਂ ਕਰਨਾ ਚਾਹੀਦਾ ਸੀ ਇੱਦਾਂ ਦਾ ਵੀ ਉਹ ਪਿੰਡ ਦੇ ਨੁਮਾਇੰਦੇ ਆ, ਪਿੰਡ ਨੇ ਚੁਣੇ ਸੀਗੇ, ਪਰ ਉਹ ਜਾ ਕੇ ਉਹ 10 ਬੰਦਿਆਂ ਦੀ ਗੱਲ ਮੰਨ ਰਹੇ ਨੇ ਜਿਹੜੇ ਡੇਰੇਵਾਦੀ ਬੰਦੇ ਆ, ਜਿਹੜੇ ਉਹ ਪਹਿਲਾਂ ਲਾਲ ਪੱਥਰ ਵਾਲੇ ਮਸਲੇ 'ਚ ਬੰਦੇ ਇਕੱਠੇ ਸੀਗੇ, ਉੱਧਰ ਹੀ ਫੇਰ ਉਹ ਚੱਲ ਪਿਆ ਕੰਮ। ਇਸ ਕਰਕੇ ਉਹ ਵਾਰ-ਵਾਰ ਸਤਿਗੁਰ ਇਹ ਕਹਿ ਰਿਹਾ ਮੈਂ ਤੈਨੂੰ ਅੱਤਵਾਦੀ ਘੋਸ਼ਿਤ ਕਰਾਂਗਾ। ਸੋ ਇੱਕ ਉਹ ਖਿਡੌਣਾ ਬੱਚੇ ਚਲਾਉਂਦੇ ਦੀਵਾਲੀ ਨੂੰ, ਉਹ ਚਲਾਇਆ ਸੀਗਾ ਉਹ ਖਿਡੌਣਾ, ਤੇ ਉਹਦੇ ਤਹਿਤ ਉਹ ਥਾਣੇ 'ਚ ਰਿਪੋਰਟ ਦੇ ਕੇ ਡੀਐਸਪੀ ਸਾਹਿਬ ਨੂੰ, ਮੇਰੀ ਮਾਨਯੋਗ ਡੀਐਸਪੀ ਸਾਹਿਬ ਲੈ ਗਏ ਸੀਗੇ ਉਹ। ਉੱਥੇ ਮੈਨੂੰ ਉਹ ਇਹ ਕਹਿ ਵਾਰ-ਵਾਰ ਪਿੰਡ 'ਚ ਕਹਿੰਦਾ ਫਿਰਦਾ ਸਤਿਗੁਰ ਸਿੰਘ ਸਰਪੰਚ ਸਾਹਿਬ ਕਿ ਮੈਂ ਤੈਨੂੰ ਅੱਤਵਾਦੀ ਘੋਸ਼ਿਤ ਕਰਾਂਗਾ, ਮੈਂ ਤੇਰੇ ਭਾਂਡੇ ਚੱਕ ਕੇ ਬਾਹਰ ਡਗਾ ਦਾਂਗਾ, ਜੇ ਕੱਲ੍ਹ ਨੂੰ ਮੇਰੇ ਪਰਿਵਾਰ ਨੂੰ ਜਾਂ ਕੋਈ ਗੱਲਬਾਤ ਹੁੰਦੀ ਹੈ ਤਾਂ ਉਹਦੀ ਜ਼ਿੰਮੇਵਾਰੀ ਇਹ 10 ਬੰਦੇ ਜਿਹੜੇ ਲੱਗੇ ਹੋਏ ਆ, 90% ਸੰਗਤ ਮੇਰੇ ਨਾਲ ਆ, ਜਿਨ੍ਹਾਂ ਨੇ ਮੈਨੂੰ ਬਹੁਤ ਮਾਣ ਸਨਮਾਨ ਕਰਿਆ ਨਗਰ ਨਿਵਾਸੀਆਂ ਨੇ। ਮੈਂ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੇ ਸੰਗਤ ਦਾ ਫੈਸਲਾ ਆਖਰੀ ਫੈਸਲਾ ਮੰਨੋਗੇ?
ਸੰਗਤ ਦਾ ਫੈਸਲਾ ਜਿਵੇਂ ਸੰਗਤ ਕਹੂ ਮੈਂ ਸੰਗਤ ਦੇ ਨਾਲ ਆ, ਸੰਗਤ ਤੋਂ ਬਾਹਰ ਨਹੀਂ ਮੈਂ ਹੈਗਾ।
ਇਹ ਸੰਗਤ ਤਾਂ ਜੀ ਤੁਹਾਨੂੰ ਕਹਿ ਰਹੀ ਹੈ ਵੀ ਅਸੀਂ ਰੱਖਣਾ।
ਬਸ ਜਿਵੇਂ ਸੰਗਤ ਦੀ ਮਰਜ਼ੀ ਉਵੇਂ ਆ, ਤੇ ਉਹ 10 ਬੰਦੇ ਉਹ ਨੇ ਤੇ 90% ਲੋਕ ਇੱਧਰ ਨੇ।
ਠੀਕ ਹੈ ਸਰ।
ਖਾਲਸਾ ਖਾਲਸਾ। ਹਾਂਜੀ।
ਕੀ ਕਹੋਗੇ ਜੋ ਬਾਬਾ ਜੀ ਨਾਲ ਰੌਲਾ ਚੱਲ ਰਿਹਾ ਸੀ?
ਹਾਂ, ਠੀਕ ਹੈ ਜੀ। ਹਾਂ ਜੀ।
ਕੀ ਕਹੋਗੇ ਵੀ ਬਾਬਾ ਜੀ ਨੂੰ ਰੱਖਣਾ ਉਰੇ?
ਹਾਂ ਜੀ, ਬਾਬਾ ਨੂੰ ਰੱਖਣਾ ਚਾਹੁੰਦੇ ਹਾਂ ਜੀ। ਬਾਬਾ ਬਹੁਤ ਵਧੀਆ ਹੈ, ਵਧੀਆ ਪ੍ਰਚਾਰ ਕਰਦਾ ਜੀ।
ਕੋਈ ਘਾਟ ਬਾਤ ਤਾਂ ਨਹੀਂ?
ਕੋਈ ਘਾਟ ਬਾਤ ਨਹੀਂ ਜੀ, ਕੋਈ ਗਲਤੀ ਨਹੀਂ ਬਾਬੇ ਦੀ। ਬਾਬਾ ਬਹੁਤ ਵਧੀਆ ਹੈ, ਚੜ੍ਹਦੀ ਕਲਾ 'ਚ ਹੈ ਜਮਾ।
ਦੇਖ ਰਹੇ ਹੋ ਜੀ ਸੰਗਤ ਦਾ ਫੈਸਲਾ, ਜੋ ਕਿ ਸੰਗਤ ਬਾਬਾ ਜੀ ਨੂੰ, ਬਾਬਾ ਬਰਮਾ ਸਿੰਘ ਜਨਾਲ ਨੂੰ ਰੱਖਣਾ ਚਾਹੁੰਦੀ ਹੈ ਤੇ 90% ਸੰਗਤ ਉਹਨਾਂ ਦੇ ਹੱਕ ਦੇ ਵਿੱਚ ਆ ਤੇ ਗੁਰੂ ਕੇ ਲੰਗਰ ਚੱਲ ਰਹੇ ਨੇ। ਤੇ ਵੀਡੀਓ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਦਾ ਖਾਲਸਾ।
ਬਾਬਾ ਜੀ ਨੂੰ ਰੱਖਣਾ ਜਾਂ
ਬਾਬਾ ਜੀ ਨੂੰ ਰੱਖਣਾ ਚਾਹੁੰਦੇ ਹੋ? ਦੱਸ ਦੇ। ਬਾਬਾ ਜੀ ਨੂੰ ਅਸੀਂ ਰੱਖਣਾ ਚਾਹੁੰਦੇ ਹਾਂ। ਬਾਬੇ ਦੇ ਹੱਕ 'ਚ ਬੋਲ ਰਹੇ ਹਾਂ, ਬਾਬੇ ਦੇ ਹੱਕ 'ਚ ਬੋਲ ਦਾਂਗੇ। ਵਾਹਿਗੁਰੂ। ਬਾਬੇ ਦੇ ਹੱਕ 'ਚ ਬੋਲ ਕੇ ਅਸੀਂ ਸਮਾਪਤ ਕਰਿਆ ਬਾਬੇ ਨੇ ਤੇ ਸਾਰੀ ਸੰਗਤ ਬਾਬੇ ਦੇ ਨਾਲ, ਸਾਰੀ ਸੰਗਤ ਨੇ ਬਾਬੇ ਦਾ ਹੱਕ, ਬਾਬੇ ਦਾ ਮਹੰਤ।
ਤੁਸੀਂ ਦੇਖ ਰਹੇ ਹੋ ਜੀ ਤਸਵੀਰਾਂ ਗੁਰਦੁਆਰਾ ਸ੍ਰੀ ਟਿੱਬੀ ਸਾਹਿਬ ਪਿੰਡ ਧੂੜ ਤੋਂ, ਜੋ ਕਿ ਉਰੇ ਵਿਵਾਦ ਚੱਲਿਆ ਹੋਇਆ ਸੀ ਮੁੱਖ ਗ੍ਰੰਥੀ ਨੂੰ ਰੱਖਣ ਦਾ ਜਾਂ ਨਾ ਰੱਖਣ ਦਾ, ਜੋ ਕਿ 90% ਸੰਗਤ ਮੁੱਖ ਗ੍ਰੰਥੀ ਬਰਮਾ ਸਿੰਘ ਜਨਾਲ ਨੂੰ ਰੱਖਣ ਦੇ ਵਿੱਚ ਆ ਤੇ ਫੈਸਲਾ ਹੋ ਚੁੱਕਿਆ। ਸੰਗਤ ਵੱਡੀ ਆ, ਜੋ ਕਿ ਸੰਗਤ ਦਾ ਫੈਸਲਾ ਆਖਰੀ ਫੈਸਲਾ ਮੰਨਿਆ ਜਾਂਦਾ ਤੇ ਸੰਗਤ ਵੱਲੋਂ ਇਹਨਾਂ ਨੂੰ ਜਾਣੀ ਪ੍ਰਵਾਨ ਕਰ ਲਿਆ ਵੀ ਇਹਨਾਂ ਨੂੰ ਅਸੀਂ ਜਾਣ ਨਹੀਂ ਦੇਣਾ ਤੇ ਉਰੀ ਰੱਖਣਾ ਗੁਰੂ ਘਰ ਦੇ ਵਿੱਚ। ਤਸਵੀਰਾਂ ਦੇਖ ਰਹੇ ਹੋ ਤੁਸੀਂ ਪਿੰਡ ਧੂੜ ਤੋਂ।